ਕਿ ਸੁਧੀਰ ਸੂਰੀ ਦਾ ਕਤਲ ਕਰਨ ਵਾਲਾ ਜੋ ਸਨੀ ਨਾਮ ਦਾ ਸ਼ਰਾਰਤੀ ਅਨਸਰ, ਜ਼ਬਰਦਸਤੀ ਪੱਗ ਦੇ ਵਿੱਚ ਸਿਰ ਫਸਾਏ ਹੋਏ, ਜਿਹੜੇ ਕਿ ਸਿੱਖਾਂ ਦੀ ਛਵੀ ਖਰਾਬ ਕਰਨ ਵਾਸਤੇ ਕਤਲੋ ਗਾਰਤ ਕਰਨਾ, ਦਹਿਸ਼ਤਗਰਦੀ ਕਰਨਾ, ਇਹ ਇਹਨਾਂ ਲੋਕਾਂ ਦੀ ਆਮ ਗੱਲ ਆ। ਖਰਬੂਜਾ ਖਰਬੂਜੇ ਨੂੰ ਦੇਖ ਕੇ ਰੰਗ ਫੜਦਾ ਆ ਤੇ ਜਦੋਂ ਇਸ ਤਰ੍ਹਾਂ ਦੇ ਸ਼ਰਾਰਤੀ ਅਨਸਰ ਇਹ 5, 7, 10 ਜਾਣੇ ਰਲ ਜਾਂਦੇ ਆ ਤੇ ਪੰਜਾਬ ਨੂੰ ਇਹ ਦਹਿਸ਼ਤ ਦੇ ਵਿੱਚ ਪਾ ਦਿੰਦੇ ਆ। ਇਹਨਾਂ ਦੀ ਦਹਿਸ਼ਤਗਰਦੀ ਜਿਹੜੀ ਆ, ਸਹਿਮ ਦਾ ਮਾਹੌਲ ਬਣਾ ਦਿੰਦੀ ਆ ਪੰਜਾਬ ਦੇ ਲੋਕਾਂ ਦੇ ਵਿੱਚ। ਹੁਣ ਇਹ ਕਾਨੂੰਨ ਦੇ ਹਿਸਾਬ ਦੇ ਨਾਲ ਆਪਣੇ ਗੁਨਾਹਾਂ ਦੀ ਸਜ਼ਾ ਜੇਲ੍ਹ ਦੇ ਵਿੱਚ ਕੱਟ ਰਿਹਾ ਸੀ, ਲੇਕਿਨ ਉੱਥੇ ਕੋਈ ਤਿੰਨ police ਵਾਲੇ ਜਿਨ੍ਹਾਂ ਨੇ ਆਪਣੇ ਸਮੇਂ ਦੇ ਦੌਰਾਨ ਹੋ ਸਕਦਾ ਕੁਝ ਗਲਤ ਹਰਕਤਾਂ ਕੀਤੀਆਂ ਹੋਣ, ਉਹਨਾਂ ਨੂੰ ਕਾਨੂੰਨ ਨੇ ਸਜ਼ਾ ਦੇ ਦਿੱਤੀ। ਲੇਕਿਨ ਇਹ ਬੁਰਛਾਗਰਦੀ ਕਰਨ ਵਾਲੇ ਗੁੰਡੇ, ਜ਼ਬਰਦਸਤੀ ਪੱਗਾਂ 'ਚ ਸਿਰ ਫਸਾਏ ਹੋਏ, ਸਿੱਖਾਂ ਦੀ ਛਵੀ ਖਰਾਬ ਕਰਨ ਵਾਲੇ, ਇਹ ਜੇਲ੍ਹਾਂ ਦੇ ਵਿੱਚ ਵੀ ਕਾਨੂੰਨ ਆਪਣੇ ਹੱਥ ਦੇ ਵਿੱਚ ਲੈਂਦੇ ਆ। ਤੇ ਜਦੋਂ ਕਾਨੂੰਨ ਇਹਨਾਂ ਦੀ ਨਕੇਲ ਕੱਸਦਾ ਆ, ਇਹਨਾਂ ਦੇ ਛਿੱਤਰਪੋਲਾ ਕਰਦਾ ਆ, ਤੇ ਫੇਰ ਇਹ ਕਹਿੰਦੇ ਆ ਜੀ ਹਕੂਮਤ ਧੱਕਾ ਕਰਦੀ ਆ, ਸਾਡੇ ਨਾਲ ਧੱਕਾ ਹੋਇਆ। ਔਰ ਮੈਂ ਹੈਰਾਨ ਆ ਕਿ ਬਹੁਤ ਸਾਰੇ ਵਕੀਲ ਇਹਨਾਂ ਦੇ ਨਾਲ ਰਲੇ ਹੋਏ ਆ, ਕਿਉਂਕਿ ਉਹਨਾਂ ਨੂੰ ਪਤਾ ਆ ਕਿ ਅਸੀਂ ਜਦੋਂ ਇਸ ਤਰ੍ਹਾਂ ਦੇ ਕਿਸੇ ਵੀ ਸਿਰਫਿਰੇ ਬੁਰਛਾਗਰਦੀ ਕਰਨ ਵਾਲੇ ਦਹਿਸ਼ਤਗਰਦ ਦੀ ਜਦੋਂ ਅਸੀਂ ਗੱਲ ਕਰਾਂਗੇ ਜਾਂ ਇਹਨਾਂ ਦਾ ਕੇਸ ਲੜਾਂਗੇ ਤੇ ਬਾਹਰਲੇ ਮੁਲਕਾਂ ਤੋਂ ਜਿਹੜੇ